ਸ਼ੋਰਟ ਸੈਗਮੈਂਟ ਕਰਕੇ ਮੈਂ ਚੱਲਿਆ ਪਿੱਛੇ।
ਪਰ ਪਰਮਾਤਮਾ ਨੇ ਉਹਨਾਂ ਦੇ ਬੇਟੇ ਨੂੰ ਸੇਵਾ ਕਰਨ ਦਾ, ਜਿਵੇਂ ਸਾਡੇ ਭਰਾ ਦੀ ਜ਼ਰੂਰਤ ਸੀ, ਉਹੋ ਜਿਹੀ ਜ਼ਰੂਰਤ ਰੱਖ ਕੇ ਉਹਦੇ ਨਕਸ਼ੇ ਬਾਦਲ ਸਾਹਿਬ, ਵੜਿੰਗ ਸਾਹਿਬ, ਇਹਨਾਂ ਦੇ ਉੱਪਰ ਕਈ ਵਾਰ ਹਮਲੇ ਹੋ ਗਏ, ਕਈ ਵਾਰ ਥ੍ਰੈਟ ਕਾਲ ਆਈਆਂ। ਨਹੀਂ, ਇਹ ਆਪਣੇ ਬਾਪ ਵਾਂਗੂ ਜਿਵੇਂ ਤੇ ਮੈਂ
ਵਾਸਤੇ ਆਏ ਸੀ। ਇਹ ਤੁਸੀਂ ਰੋਟੀ ਖਵਾਉਣੀ ਸੀ ਤੇ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂਗਾ ਅਜਨਾਲਾ ਸਾਹਿਬ ਵੀ ਗਾਂਹ ਹੈ ਕਿ ਤੁਸੀਂ ਸਾਰੀ ਸਾਧ ਸੰਗਤ ਬਿਠਾਈ ਦੀ ਹੈ। ਸੋ ਅੱਜ ਅਸੀਂ ਉਹ ਵਿਅਕਤੀ ਜਿਹੜੇ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਨੇ, ਇਹਨਾਂ ਦੇ ਪਿਤਾ ਜੀ ਪੱਪੀ ਜੈਂਤੀਪੁਰੀਆ ਸਾਹਿਬ, ਉਹਨਾਂ ਨੂੰ ਯਾਦ ਕਰਦੇ ਹੋਏ ਸਾਰੀ ਲੀਡਰਸ਼ਿਪ ਅੱਜ ਉਹਨਾਂ ਦੇ ਘਰੇ।
ਹਿੱਲਿਓ ਨਾ, ਹਿੱਲਿਓ ਨਾ, ਹਿੱਲਿਓ ਨਾ।
ਤੁਹਾਡਾ ਸਾਰਿਆਂ ਦਾ ਬਹੁਤ ਆਪਣਾ ਆਸ਼ੀਰਵਾਦ ਦੇਣ ਵਾਸਤੇ, ਸਾਨੂੰ ਇੱਥੇ ਔਰ ਦਰਸ਼ਨ ਦੇਣ ਵਾਸਤੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਮਿਹਰਬਾਨੀ। ਵਧੀਆ ਤਰੀਕੇ ਦੇ ਨਾਲ ਤਗੜਾ ਪ੍ਰੋਗਰਾਮ ਕਰਾਂਗੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ।
ਸਮਝਣਾ ਅਨਫੋਰਚੂਨੇਟ ਗੱਲ, ਜਿਹੜੀ ਪਾਰਟੀ ਇਹ ਗੱਲ ਤੇ ਆਈ ਕਿ ਅਸੀਂ ਜੀ ਇਮਾਨਦਾਰੀ ਨਾਲ ਲੋਕਾਂ 'ਚ ਵਿਚਰਾਂਗੇ, ਮੇਰਾ ਖਿਆਲ ਸਾਰਿਆਂ ਨਾਲੋਂ ਕਰਪਟ ਪੰਜਾਬ ਦੇ ਵਿੱਚ 75 ਸਾਲਾਂ 'ਚ ਕੋਈ ਸਰਕਾਰ ਆਈ ਤੇ ਹੈ। ਤੇ ਤੁਸੀਂ ਗੈਂਗਸਟਰ ਦੀ ਗੱਲ ਕਰਦੇ, ਤੁਸੀਂ ਪਿੱਛੇ ਸੁਣਿਆ ਹੀ ਹੋਏਗਾ, ਲਾਰੈਂਸ ਬਿਸ਼ਨੋਈ ਨੂੰ ਜਦੋਂ ਮੋਹਾਲੀ ਦੀ ਤਰੀਕ ਤੋਂ CIA ਦੇ ਵਿੱਚ ਖਰੜ ਲੈ ਕੇ ਗਏ ਤੇ ਕੌਣ ਲੈ ਕੇ ਗਿਆ? ਜਿਹੜਾ
ਪਹਿਲੀ ਚੀਜ਼, ਬਾਕੀ ਚੀਜ਼ਾਂ ਤੋਂ ਬਾਅਦ ਅੱਜ ਪਹਿਲੀ ਟੌਪ ਪ੍ਰਾਇਓਰਟੀ ਪੰਜਾਬ ਦੇ ਵਿੱਚ ਹੈ ਅਮਨ ਤੇ ਕਾਨੂੰਨ। ਆਦਮੀ ਦੀ, ਕਿਸੇ ਪੰਜਾਬੀ ਦੀ ਜ਼ਿੰਦਗੀ, ਉਹਦਾ ਪਰਿਵਾਰ, ਨਾ ਉਹਦੀ ਜ਼ਿੰਦਗੀ ਮਹਿਫੂਜ਼ ਹੈ, ਨਾ ਉਹਦਾ ਮਾਲ। ਪਹਿਲੇ ਇਹ ਦੱਸੋ, ਤੁਹਾਡੇ ਚੋਂ ਖਲੋਣਾ ਕਿਹਨੇ, ਮੈਨੂੰ ਦੱਸੋ। ਮੈਂ ਪਹਿਲੇ ਇਹ ਦੱਸੋ, ਟਿਕਟ ਕਿਹਨੂੰ ਚਾਹੀਦੀ ਹੈ? 10 12।
ਅਮਨਦੀਪ ਜੈਂਤੀਪੁਰ।
ਫਿਰ ਥੋੜ੍ਹੀ ਜਿਹੀ ਜਗ੍ਹਾ ਛੱਡ ਦਿਓ।
ਮੈਂ ਇਹ ਗੱਲ ਕਹਾਂਗਾ ਕਿ ਪਹਿਲੇ ਦਿਨੋਂ ਹੀ ਦੇਖ ਰਹੇ ਹਾਂ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਬਹੁਤ ਮਾੜੇ ਆ। ਔਰ ਮੈਂ ਗੱਲ ਕਹਿੰਦਾ ਕਿ ਹਰੇਕ ਬੰਦੇ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਤੇ ਆਪਦੀ ਗੱਲ ਰੱਖਣ ਦਾ ਅਧਿਕਾਰ ਆ ਔਰ ਹਰੇਕ ਆਵਾਜ਼ ਨੂੰ ਜਿਹੜਾ ਦਬਾਉਣ ਲਈ ਜਿਹੜਾ ਗੈਂਗਸਟਰਾਂ ਦਾ ਜਿਹੜਾ ਉਹ ਸਹਾਰਾ ਲਿਆ ਜਾ ਰਿਹਾ। ਕਿਤੇ ਗੈਂਗਸਟਰ ਦਬਾਉਂਦੇ ਨੇ, ਕਿਤੇ ਲੀਡਰ ਦਬਾ ਰਹੇ ਨੇ। ਜਿਵੇਂ ਕਿ ਮੌਜੂਦਾ ਸਰਕਾਰ ਕਹਿੰਦੀ ਕਿ ਸਾਡੇ ਖਿਲਾਫ ਜਿਹੜਾ ਆਵਾਜ਼ ਚੁੱਕੇਗਾ, ਉਹ ਆਵਾਜ਼ ਦੇ ਉੱਪਰ ਪਰਚੇ ਦਰਜ ਕਰਾਂਗੇ। ਔਰ ਇਸ ਕਰਕੇ ਲੋਕਾਂ ਦੀ ਆਜ਼ਾਦੀ ਨੂੰ ਜਿਹੜਾ ਕਿ ਉਹ ਦਬਾਇਆ ਜਾ ਰਿਹਾ। ਜੋ ਲੋਕ ਜਿਹੜੇ ਉਹ ਖੁੱਲ੍ਹ ਚਾਹੁੰਦੇ ਆ ਔਰ ਖੁੱਲ੍ਹ ਜਿਹੜੀ ਆ ਉਹ ਕਾਂਗਰਸ ਸਰਕਾਰ ਦੇ ਵਿੱਚ ਹੀ ਮਿਲ ਸਕਦੀ।
ਕੀ ਸੋਚਦੇ ਹੋ? ਅਪਡੇਟ ਦੇ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਵਿਦੇਸ਼ ਭੱਜਣ 'ਚ ਕਾਮਯਾਬ ਹੋ
ਯੂਏਈ ਕਹਿੰਦਾ ਨਿਕਲ ਗਿਆ ਜੀ।
ਗੱਲ ਇਹ ਆ ਕਿ ਜਿਹੜਾ ਗੁਰੂ ਦਾ ਸਿੱਖ ਆ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਸੀ, ਜਦੋਂ ਭਾਈ ਅੰਮ੍ਰਿਤਪਾਲ ਦੀ ਗੱਲ ਹੋਈ ਸੀ, ਜਦੋਂ ਕਹਿੰਦੇ ਕਿ ਉਹ ਫੜੇ ਨਹੀਂ ਗਏ ਜੀ, ਭੱਜ ਗਏ। ਮੈਂ ਕਿਹਾ ਗੁਰੂ ਦੇ ਸਿੱਖ ਦਾ ਕੰਮ ਨਹੀਂ ਭੱਜਣਾ। ਪਹਿਲੀ ਗੱਲ, ਜਦੋਂ ਗੁਰੂ ਦਾ ਬਾਣਾ ਪਾ ਲਈਏ, ਉਦੋਂ ਸਿੰਘਾਂ ਦਾ ਕੰਮ ਹੈ ਜੂਝਣਾ। ਔਰ ਜੇ ਕੋਈ ਕੰਮ ਕੀਤਾ ਹੈ ਤੇ ਉਹਦੀ ਜ਼ਿੰਮੇਵਾਰੀ ਚੱਕੀਏ, ਤੇ ਫਿਰ ਉਹ ਜ਼ਿੰਮੇਵਾਰੀ ਤੋਂ ਜਿਹੜਾ ਭੱਜਦਾ, ਗੁਰੂ ਦਾ ਸਿੱਖ ਨਹੀਂ ਹੋ ਸਕਦਾ।
ਮਹਿਰੋਂ ਅੱਜ 3 ਦਿਨ ਬਾਅਦ ਪੁਲਿਸ ਕਹਿ ਰਹੀ ਕਿ ਵਿਦੇਸ਼ ਫਰਾਰ ਹੋ ਗਿਆ।
ਪੰਜਾਬ 'ਚ ਤਾਂ ਜੋ ਕੁਝ ਹੋ ਰਿਹਾ ਤੁਹਾਨੂੰ ਪਤਾ ਹੀ ਹੈ, ਲਾਅ ਐਂਡ ਆਰਡਰ ਦੀ ਕਿਸ ਪ੍ਰਕਾਰ ਦੀ ਸਥਿਤੀ ਹੈ, ਸਾਰੀ ਦੁਨੀਆ ਜਾਣਦੀ ਹੈ। ਔਰ ਅਸੀਂ ਤਾਂ ਕਦੋਂ ਦੇ ਕਹਿ ਰਹੇ ਹਾਂ ਕਿ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਨੇ, ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਹੈ, ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ।
ਕੀ ਲੱਗਦਾ ਵਿਵਾਦ ਨੂੰ ਕਿਸ ਤਰ੍ਹਾਂ ਦੇਖਦੇ ਹੋ, ਅੰਮ੍ਰਿਤਪਾਲ ਮਹਿਰੋਂ ਦਾ ਸੋਸ਼ਲ ਮੀਡੀਆ ਦਾ ਜੋ ਕੰਟੈਂਟ ਹੈ, ਵਲਗਰ ਕੰਟੈਂਟ?
ਦੇਖੋ, ਗੱਲ ਇਹ ਹੈ, ਕਿਸੇ ਵੀ ਚੀਜ਼ ਦੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਰ ਗੱਲ ਹੋਣੀ ਚਾਹੀਦੀ ਹੈ। ਕਾਨੂੰਨ ਦੇ ਦਾਇਰੇ 'ਚ ਕੋਈ ਵੱਡਾ ਨਹੀਂ, ਕਾਨੂੰਨ ਤੋਂ ਕੋਈ ਵੱਡਾ ਨਹੀਂ।
ਜਿਸ ਤਰੀਕੇ ਦੇ ਨਾਲ ਸੰਵਿਧਾਨ ਬਚਾਓ ਰੈਲੀਆਂ ਹੋ ਰਹੀਆਂ ਨੇ, ਕਿੰਨਾ ਕੁ ਹੁੰਗਾਰਾ ਹੈ, ਕਿਵੇਂ ਦਾ ਦੇਖਦੇ ਹੋ 27 ਦੇ ਵਿੱਚ ਫਿਊਚਰ?
ਬਹੁਤ ਵੱਡਾ ਹੁੰਗਾਰਾ ਹੈ। ਸੰਵਿਧਾਨ ਬਚਾਓ ਦੇ ਵਿੱਚ ਬਹੁਤ ਲੋਕ ਆ ਰਹੇ ਨੇ, ਬਹੁਤ ਭੀੜ ਉਮੜ ਰਹੀ ਹੈ ਔਰ ਲੋਕਾਂ ਨੂੰ ਇੰਟਰਸਟ ਹੈਗਾ ਕਿ ਜਿਸ ਪ੍ਰਕਾਰ ਦੇਸ਼ ਦੇ ਅੰਦਰ ਹਾਲਾਤ ਬਣੇ ਹੋਏ ਹੈ, ਸਾਰੇ ਜਿਹੜੇ ਆ ਇਸ ਗੱਲ ਲਈ ਚਿੰਤਤ ਹੈਗੇ।
2 ਮਿੰਟ ਪਲੀਜ਼ ਰੁਕ ਜਾਓ। ਆਓ ਭਾਈ, ਆਓ।
ਉਹਨਾਂ ਦਾ ਆਗਮਨ ਹੋ ਚੁੱਕਾ ਹੈ ਤੇ ਸਾਥੀਓ, ਇਹਨਾਂ ਦਾ ਬੜੇ